ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਰਮ ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਆਓ ਸੱਚੇ ਪਾਤਸ਼ਾਹ ਅੱਗੇ ਆਪਾਂ ਅਰਦਾਸ ਕਰੀਏ ਕਿ ਸਾਨੂੰ ਸਾਰਿਆਂ ਨੂੰ ਪ੍ਰੇਮ, ਪਿਆਰ, ਇਤਫਾਕ, ਏਕਤਾ ਅਤੇ ਆਪਣੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਦਾਤ ਬਖਸ਼ਿਸ਼ ਕਰਨ। ਅਸੀਂ ਉਸ ਅਕਾਲ ਪੁਰਖ ਦੀ ਦੱਸੀ ਹੋਈ ਸਿੱਖਿਆ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਇਹੀ ਸਾਨੂੰ ਪਰਮਾਤਮਾ ਦੀ ਗੁਰਮਤਿ ਹੈ ਔਰ ਆਪਾਂ ਇਸੇ ਦੇ ਉੱਤੇ ਹੀ ਚੱਲਣਾ ਹੈ, ਆਪਣੀ ਮਨਮਤ ਨੂੰ ਤਿਆਗਣਾ ਹੈ। ਸੋ ਸੱਚੇ ਪਾਤਸ਼ਾਹ ਜੀ ਨੇ ਛੱਬੀ ਪੋਹ ਸ਼ਹਿਨਸ਼ਾਹੀ ਸੰਮਤ ਗਿਆਰਾਂ ਦੇ ਪੂਰਬ ਹਰ ਸੰਗਤ ਜਲੂਸ ਦੇ ਰੂਪ ਵਿੱਚ ਹਰ ਭਗਤ ਦੁਆਰ ਜੇਠੂਵਾਲ ਪਹੁੰਚਣ ਤੇ ਸੱਚੇ ਪਾਤਸ਼ਾਹ ਜੀ ਨੇ ਹਰ ਸੰਗਤ ਨੂੰ ਸੰਬੋਧਨ ਕਰਦਿਆਂ ਫਰਮਾਇਆ। ਮੈਂ ਉਸ ਵਿੱਚੋਂ ਥੋੜ੍ਹਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਹਰ ਬਾਣੀ ਦੇ ਮੁਤਾਬਕ ਸੱਚੇ ਪਾਤਸ਼ਾਹ ਨੇ ਜੋ ਦੱਸਿਆ, ਮੈਂ ਬਹੁਤ ਦਫਾ ਸੁਣ ਚੁੱਕਿਆ ਹਾਂ ਕਿ ਸਾਡੇ ਨਾਲ ਜਿਤਨਾ ਸੰਬੰਧ ਹੋ ਰਿਹਾ ਹੈ ਉਹ ਕਾਗਜ਼ੀ ਹੋ ਰਿਹਾ ਹੈ। ਅੱਜ ਦੁਨੀਆ ਵਿੱਚ ਕੋਈ ਗ੍ਰੰਥ ਸ਼ਾਸਤਰ ਜੇ ਕਾਗਜ਼ ਨਾ ਹੁੰਦਾ ਤੇ ਇਨਸਾਨ ਦੀ ਤੇ ਅਵਤਾਰ ਦੀ, ਪੈਗੰਬਰ ਗੁਰੂ ਦੀ ਕੋਈ ਹੋਂਦ ਨਾ ਹੁੰਦੀ। ਮੈਂ ਇਸ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜਿਸ ਭਗਤ ਨੂੰ ਇਸ ਲਿਖਿਆ ਹੋਇਆ ਗ੍ਰੰਥਾਂ ਤੇ, ਅੱਖਰਾਂ ਤੇ ਕੋਈ ਸ਼ੱਕ ਹੈ, ਵਹਿਮ ਹੈ, ਉਹਦੇ ਵਿੱਚ ਇਹ ਵਿਚਾਰ ਹੈ ਕਿ ਇਹ ਝੂਠ ਹੈ ਤੇ ਸਾਨੂੰ ਝੂਠੇ ਮਾਣ ਤਾਣ ਦਿੱਤੇ ਜਾ ਰਹੇ ਹੈ, ਇਹ ਬਿਲਕੁਲ ਅੱਜ ਉਹਨੂੰ ਮੈਂ ਫ੍ਰੀ ਇਜਾਜ਼ਤ ਦਵਾਂਗਾ, ਉਹ ਭਰੀ ਸੰਗਤ ਵਿੱਚ ਕਹਿ ਸਕਦਾ ਹੈ ਔਰ ਮੈਂ ਉਹਦਾ ਉਸ ਨੂੰ ਉੱਤਰ ਦਵਾਂਗਾ।
ਕਿਉਂਕਿ ਤੁਹਾਡੇ ਹਿਰਦਿਆਂ ਵਿੱਚ ਜਬ ਤੱਕ ਪੂਰਨ ਵਿਸ਼ਵਾਸ ਤੇ ਪ੍ਰੇਮ ਤੇ ਭਾਵਨਾ ਤੇ ਭਗਤੀ ਸਤ ਸਰੂਪ ਦੇ ਸਤੋ ਗੁਣ ਨਹੀਂ ਆ ਸਕਦਾ, ਓਨਾ ਚਿਰ ਸੰਸਾਰ ਨੂੰ ਮਾਰਗ ਨਹੀਂ ਦੇ ਸਕਦੇ। ਪਰਮਾਤਮਾ ਨੇ ਕਿਰਪਾ ਕਿਰਪਾ ਤੁਹਾਡੇ ਉੱਤੇ ਹੁਣ ਦੇ ਜਨਮ ਵਾਸਤੇ ਨਹੀਂ ਕੀਤੀ, ਪੂਰਬਲਿਆਂ ਤੇ ਕੀਤੀ ਹੈ। ਵਕਤ ਆਵੇਗਾ ਕਿ ਪੰਜ ਸਾਲ ਦੇ ਵਿੱਚ ਤੁਸੀਂ ਇੱਕ ਇੱਕ ਬੱਚੇ ਦਾ ਜਨਮ ਦਾ ਲੇਖ ਲਵੋਗੇ, ਕਿਸ ਤਰ੍ਹਾਂ ਆਇਆ ਹੈ ਤੇ ਕਿਤਨੇ ਕਿਤਨੇ ਸਾਡੇ ਨਾਲ ਜਨਮ ਸੀ। ਇਸ ਵਾਸਤੇ ਉਸ ਦੇ ਅੰਦਰ ਕੁਛ ਆਪਣੀ ਸ਼ਕਤੀ ਜਾਂ ਤਾਕਤ ਹੋ, ਉਹ ਬਾਹਰ ਤੇ ਕਹਿ ਸਕਦਾ ਹੈ, ਲੇਕਿਨ ਮੇਰੇ ਸਾਹਮਣੇ ਉਹ ਕਦੀ ਵੀ ਨਹੀਂ ਕਹਿ ਸਕਦਾ ਕਿ ਸਾਨੂੰ ਕਾਗਜ਼ਾਂ ਦੇ ਨਾਲ ਠੁਕਰਾਇਆ ਜਾ ਰਿਹਾ ਹੈ। ਜਿਸ ਨੇ ਇਹ ਬਚਨ ਵਰਤਣਾ ਹੋਵੇ, ਉਹ ਮੇਰੇ ਬਿਲਕੁਲ ਨਾ ਮੱਥੇ ਲੱਗੇ ਤੇ ਨਾ ਹੀ ਮੈਂ ਉਹਦੇ ਮੱਥੇ ਲੱਗਣਾ ਚਾਹੁੰਦਾ ਹਾਂ। ਮੈਂ ਸਪਸ਼ਟ ਕਹਿ ਦਿੰਦਾ ਹਾਂ, ਇਹ ਮੈਂ ਸੱਚੇ ਪਾਤਸ਼ਾਹ ਨੇ ਆਪ ਕਿਹਾ ਕਿ ਮੈਂ ਸਪਸ਼ਟ ਕਹਿ ਦਿੰਦਾ ਹਾਂ, ਕਿਉਂਕਿ ਉਹ ਮੈਨੂੰ ਨਹੀਂ ਠੁਕਰਾ ਰਿਹਾ, ਮੇਰੇ ਭਗਵਾਨ ਨੂੰ ਠੁਕਰਾ ਰਿਹਾ ਹੈ। ਸੋ ਵੀਰ ਜੀਓ, ਜੋ ਹਰ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਇੱਕ ਇੱਕ ਅੱਖਰ, ਇੱਕ ਇੱਕ ਲਾਈਨ ਲਿਖਵਾਇਆ ਹੈ, ਉਹ ਸਾਡੇ ਵਾਸਤੇ ਗੁਰਮਤ ਹੈ ਔਰ ਅਸੀਂ ਉਸ ਨੂੰ ਪੜ੍ਹ ਕੇ ਚੱਲਣਾ ਹੈ। ਜਿਵੇਂ ਸੱਚੇ ਪਾਤਸ਼ਾਹ ਨੇ ਜਕਾਰੇ ਦੇ ਬਾਰੇ ਚ ਲਿਖਾਇਆ ਹੈ, ਪਹਿਲੀ ਮਾਘ ਵੀਹ ਸੌ ਤਿੰਨ ਬਿਕਰਮੀ ਨੂੰ, ਜਦ ਆਵਾਂ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਪਿੱਛੋਂ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਮੇਰਾ ਹੋਵੇ ਜਕਾਰਾ, ਦੂਜਾ ਇਸ਼ਟ ਨਾ ਕੋਏ ਮਨਾਏ। ਸੋ ਹਰ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਇਹ ਲਿਖਾਇਆ ਕਿ ਜੋ ਜਕਾਰਾ ਦਿੱਤਾ ਗਿਆ ਹੈ ਅਕਾਲ ਪੁਰਖ ਦਾ ਹੈ, ਇਹੀ ਤੁਹਾਡਾ ਇਸ਼ਟ ਹੈ, ਇਹਨੂੰ ਹੀ ਸਵੇਰੇ ਸ਼ਾਮ ਇਹਦਾ ਹੀ ਜਾਪ ਕਰਨਾ ਹੈ, ਅੱਠੇ ਪਹਿਰ ਇਸ ਦਾ ਜਾਪ ਕਰਨਾ। ਇਹ ਹੁਕਮ ਕਿਹਦਾ ਹੈ? ਅਕਾਲ ਪੁਰਖ ਦਾ, ਭਗਵਾਨ ਦਾ। ਔਰ ਹੁਕਮ ਬਾਰ-ਬਾਰ ਨਹੀਂ ਆਉਂਦਾ।
ਪਹਿਲੀ ਚੇਤ ਵੀਹ ਸੌ ਉੱਨੀ ਬਿਕਰਮੀ ਨੂੰ ਹਰ ਭਗਤ ਦਵਾਰ ਜੇਠੂਵਾਲ ਗ੍ਰੰਥ ਨੰਬਰ ਗਿਆਰਾਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਿਖਾਇਆ, ਸਾਚਾ ਹੁਕਮ ਅੰਤਮ ਵਾਰ, ਆਖਰੀ ਵਾਰ ਇਹ ਹੁਕਮ ਹੈ। ਸਾਚਾ ਹੁਕਮ ਅੰਤਮ ਵਾਰ ਹਰ ਗੋਬਿੰਦ ਆਪ ਸੁਣਾਏਂਦਾ। ਹਰ ਗੋਬਿੰਦ ਕੌਣ ਹੈ? ਅਕਾਲ ਪੁਰਖ ਪਰਮਾਤਮਾ। ਇਹ ਹੁਕਮ ਉਸਨੇ ਆਪ ਸੁਣਾਇਆ। ਪਿਛਲਾ ਲੇਖਾ ਮੁੱਕਾ ਵਿੱਚ ਸੰਸਾਰ, ਹਰ ਜੂ ਹਰ ਹਰ ਆਪ ਮੁਕਾਏਂਦਾ। ਕਿਉਂ? ਜਦੋਂ ਅਸੀਂ ਉਸ ਦੇ ਹੁਕਮ ਦੀ ਪਾਲਣਾ ਕਰ ਲੈਂਦੇ ਹਾਂ ਔਰ ਉਸ ਦੀ ਗੁਰਮਤਿ ਤੇ ਚੱਲ ਪੈਂਦੇ ਹਾਂ, ਫਿਰ ਉਹ ਸਾਡੇ ਪਿਛਲੇ ਲੇਖੇ ਜਿਹੜੇ ਆ ਉਹ ਖਤਮ ਕਰ ਦਿੰਦਾ। ਅੱਗੇ ਸੱਚੇ ਪਾਤਸ਼ਾਹ ਨੇ ਲਿਖਾਇਆ, ਸਭ ਨੇ ਗਾਉਣਾ ਏਕਾ ਪੁਰਖ ਅਕਾਲ, ਦੂਜਾ ਇਸ਼ਟ ਨਾ ਕੋਇ ਮਨਾਏ। ਹੁਣ ਗਾਉਣਾ ਕੀ ਹੈ ਅਸੀਂ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹੀ ਸਾਡਾ ਇਸ਼ਟ ਆ ਤੇ ਇਹੀ ਹੀ ਪੁਰਖ ਅਕਾਲ ਦਾ ਜੈਕਾਰਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਆਪਣੀ ਸਪੀਚ ਦੇ ਵਿੱਚ ਦੱਸ ਦਿੱਤਾ ਕਿ ਹਰ ਬਾਣੀ ਨੂੰ ਜੋ ਠੁਕਰਾ ਰਿਹਾ ਹੈ ਉਹ ਮੇਰੇ ਭਗਵਾਨ ਨੂੰ ਠੁਕਰਾ ਰਿਹਾ ਹੈ। ਇਸ ਕਰਕੇ ਹਰ ਬਾਣੀ ਦੇ ਜੋ ਇੱਕ ਇੱਕ ਸ਼ਬਦ ਸਾਡੇ ਲਈ ਲਿਖਾ ਦਿੱਤਾ ਗਿਆ ਹੈ ਉਹ ਮੰਨਣਯੋਗ ਹੈ। ਸੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਅਕਾਲ ਪੁਰਖ ਬਾਰੇ ਵੀ ਦੱਸ ਦਿੱਤਾ ਹੈ ਕਿ ਉਹ ਕੌਣ ਹੈ। ਬਾਰਾਂ ਚੇਤ ਵੀਹ ਸੌ ਅਠਾਰਾਂ ਬਿਕਰਮੀ ਨੂੰ ਮੱਖਣ ਸਿੰਘ ਦੇ ਗ੍ਰਹਿ ਪਿੰਡ ਜੌੜੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਗਿਆ, ਗ੍ਰੰਥ ਨੰਬਰ ਗਿਆਰਾਂ ਪੰਨਾ ਨੰਬਰ ਸੱਤ ਸੌ ਬਾਈ ਤੇ ਹੈ। ਅਕਾਲ ਪੁਰਖ ਕੌਣ ਹੈ? ਨਿਰਗੁਣ ਨਿਰਵੈਰ ਅਜੂਨੀ ਰਹਿਤ ਆਪੇ ਪੈ ਜੰਮ, ਮਾਤ ਪਿਤ ਨਾ ਕੋਇ ਬਣਾਏਂਦਾ। ਕਿਉਂਕਿ ਉਹ ਨਿਰਗੁਣ ਹੈ, ਨਿਰਵੈਰ ਹੈ, ਅਜੂਨੀ ਰਹਿਤ ਹੈ, ਜੂਨਾਂ ਦੇ ਵਿੱਚ ਨਹੀਂ ਪੈਂਦਾ। ਆਪੇ ਪੈ ਜੰਮ, ਕਿਉਂਕਿ ਉਹ ਜਨਮ ਵਿੱਚ ਨਹੀਂ ਆਉਂਦਾ, ਕਿਸੇ ਮਾਤਾ ਦੀ ਕੁੱਖ ਚੋਂ ਜਨਮ ਨਹੀਂ ਲੈਂਦਾ ਔਰ ਉਹ ਪ੍ਰਗਟ ਹੁੰਦਾ ਹੈ। ਕਿਉਂਕਿ ਸਰੀਰ ਦੇ ਵਿੱਚ, ਸਰਗੁਣ ਸਰੀਰ ਦੇ ਵਿੱਚ ਪ੍ਰਗਟ ਹੁੰਦਾ ਹੈ, ਪ੍ਰਗਟ ਹੋ ਕੇ ਮਾਤ ਲੋਕ ਦੇ ਵਿੱਚ ਆਪਣੀ ਸਾਰੀ ਖੇਲ ਕਰਦਾ। ਆਦ ਜੁਗਾਦ ਜਾਣੇ ਆਪੇ ਕੰਮ, ਕਰਤਾ ਪੁਰਖ ਆਪਣੀ ਕਾਰ ਕਮਾਏਂਦਾ। ਆਦ ਜੁਗਾਦ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀ ਉਹ ਆਪਣੇ ਕੰਮ ਆਪੇ ਜਾਣਦਾ, ਉਹ ਕਿਸੇ ਕੋਲੋਂ ਰਾਏ ਨਹੀਂ ਮੰਗਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਖੇਲੇ ਖੇਲ ਸ਼੍ਰੀ ਭਗਵਨ, ਭਗਵਨ ਆਪਣਾ ਵੇਸ ਵਟਾਏਂਦਾ। ਖੇਲ ਉਹ ਭਗਵਾਨ ਜਿਹੜਾ ਉਹ ਖੁਦ ਆਪਣਾ ਆਪ ਹੀ ਖੇਡਦਾ ਤੇ ਆਪਣਾ ਹੀ ਵੇਸ ਵਟਾਉਂਦਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚਖੰਡ ਦੁਆਰੇ ਆਪੇ ਵੜ, ਸੱਚ ਸਿੰਘਾਸਨ ਸੋਭਾ ਪਾਏਂਦਾ। ਹੁਣ ਸੱਚਖੰਡ ਦੁਆਰੇ ਦੇ ਵਿੱਚ ਖੁਦ ਉਹ ਆਪ ਹੀ ਵੜਦਾ ਤੇ ਸੱਚੇ ਸਿੰਘਾਸਨ ਦੇ ਉੱਤੇ ਸੋਭਾ ਪਾਉਂਦਾ। ਹੁਣ ਸੱਚਾ ਸਿੰਘਾਸਨ ਕਿਹੜਾ ਹੈ? ਇੱਥੇ ਵੀ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਕਲੀਅਰ ਕੀਤਾ ਹੋਇਆ। ਸੱਚ ਸਿੰਘਾਸਨ ਹਰ ਬੈਰਾਜੇ, ਨਾ ਕੋਈ ਪਾਵਾ ਨਾ ਕੋਈ ਚੂਲ। ਸੱਚ ਸਿੰਘਾਸਨ ਕਿਹੜਾ? ਉਹ ਸਾਡਾ ਦਸਮ ਦੁਆਰ ਹੈ, ਜਿੱਥੇ ਉਹਦਾ ਵਾਸ ਹੈ ਉੱਥੇ ਕੋਈ ਪਾਵਾ ਚੂਲ ਨਹੀਂ ਹੈ। ਅੱਗੇ ਸੱਚੇ ਪਾਤਸ਼ਾਹ ਨੇ ਲਿਖਾਇਆ, ਸਾਚਾ ਘਾੜਨ ਹਰਜੂ ਘੜ, ਆਪਣੀ ਦਇਆ ਕਮਾਈ ਆ। ਹੁਣ ਉਹ ਘਾੜਨ ਘਾੜਨ ਕਿਹੜਾ ਕਰਦਾ ਹੈ? ਸਰਗੁਣ ਅੰਦਰ ਨਿਰਗੁਣ ਵੜ, ਆਪਣਾ ਮੁਖ ਛਪਾਈ ਆ। ਸਾਫ਼ ਤੇ ਸਪਸ਼ਟ ਕਰ ਦਿੱਤਾ ਸੱਚੇ ਪਾਤਸ਼ਾਹ ਨੇ ਕਿ ਉਹ ਜੰਮਦਾ ਨਹੀਂ ਹੈ, ਉਹ ਅਜੂਨੀ ਰਹਿਤ ਹੈ, ਉਹ ਨਿਰਗੁਣ ਆ, ਉਹ ਨਿਰਵੈਰ ਆ, ਔਰ ਉਹ ਸਰਗੁਣ ਸਰੀਰ ਦੇ ਅੰਦਰ ਵੜ ਕੇ ਤੇ ਆਪਣਾ ਸਾਰਾ ਖੇਲ ਕਰਦਾ, ਲੇਕਿਨ ਅਸੀਂ ਉਹਦਾ ਮੁਖ ਨਹੀਂ ਵੇਖ ਸਕਦੇ। ਮੁਖ ਕਦੋਂ ਦਿਖਦਾ? ਜਦੋਂ ਉਹ ਸਰਗੁਣ ਸਰੀਰ ਦੇ ਵਿੱਚ ਪ੍ਰਗਟ ਹੁੰਦਾ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਲਿਖਾਇਆ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਨਿਰਗੁਣ ਅੰਤਰ ਰਿਹਾ ਪੜ, ਆਪਣਾ ਰਾਗ ਸੁਣਾਈ ਆ। ਅੰਦਰੋਂ ਕੌਣ ਪੜ ਰਿਹਾ? ਨਿਰਗੁਣ। ਨਿਰਗੁਣ ਕੌਣ? ਅਕਾਲ ਪੁਰਖ। ਸਰਗੁਣ ਸਕੇ ਨਾ ਸਰਗੁਣ ਸਕੇ ਨਾ ਕੋਈ ਫੜ, ਨੇਤਰ ਨਜ਼ਰ ਕੋਈ ਨਾ ਆਈਆ। ਕਿਸ ਕਰਕੇ ਉਹਨੂੰ ਆਪਾਂ ਫੜ ਨਹੀਂ ਸਕਦੇ, ਨਜ਼ਰ ਨਹੀਂ ਆਉਂਦਾ। ਨਜ਼ਰ ਉਦੋਂ ਹੀ ਆਉਂਦਾ ਸੰਸਾਰ ਦੇ ਉੱਤੇ ਜਦੋਂ ਉਹ ਸਰਗੁਣ ਸਰੀਰ ਦੇ ਵਿੱਚ ਪ੍ਰਗਟ ਹੋ ਜਾਂਦਾ। ਸੱਚ ਮਹੱਲੇ ਬੈਠਾ ਵਾ ਚੜ, ਸੱਚ ਸਿੰਘਾਸਨ ਸੋਭਾ ਪਾਈ ਆ। ਸੱਚਾ ਮਹੱਲਾ ਕਿਹੜਾ ਉਹਦਾ? ਇਹ ਦਸਮ ਦਵਾਰ, ਉੱਥੇ ਹੀ ਉਹਦਾ ਸੱਚ ਸਿੰਘਾਸਨ ਹੈ। ਆਪਣੀ ਕਰਨੀ ਆਪੇ ਕਰ, ਕਰਤਾ ਪੁਰਖ ਖੇਲ ਖਲਾਈਆ, ਨਾ ਜਨਮੇ ਨਾ ਜਾਏ ਮਰ, ਜਨਮ ਵਿਰ ਮਰਨ ਵਿੱਚ ਨਾ ਆਈਆ। ਇਹ ਸਾਰੀ ਡਿਟੇਲ ਜਿਹੜੀ ਆ ਸੱਚੇ ਪਾਤਸ਼ਾਹ ਨੇ ਕਿਹਦਾ ਦੇ ਦਿੱਤੀ ਆ? ਅਕਾਲ ਪੁਰਖ ਦੀ। ਨਾ ਉਹ ਜਨਮਦਾ, ਨਾ ਉਹ ਮਰਦਾ ਤੇ ਨਾ ਹੀ ਜਨਮ ਮਰਨ ਦੇ ਵਿੱਚ ਆਉਂਦਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਤਮ ਪਰਮਾਤਮ ਵੰਡ ਵੰਡਾਈ ਆ। ਹੁਣ ਇਹ ਹਰ ਬਾਣੀ ਜੋ ਸੱਚੇ ਪਾਤਸ਼ਾਹ ਨੇ ਲਿਖਾਈ ਹੈ, ਉਹ ਸਾਡੇ ਵਾਸਤੇ ਗੁਰਮਤਿ ਹੈ। ਅਸੀਂ ਉਸ ਦੀ ਗੁਰੂ ਦੀ ਮੱਤ ਤੇ ਚੱਲਣਾ, ਮਨ ਮੱਤ ਦੇ ਉੱਤੇ ਨਹੀਂ।
ਫਿਰ ਸੱਚੇ ਪਾਤਸ਼ਾਹ ਨੇ ਜਿਹੜੀ ਹਰ ਬਾਣੀ ਲਿਖਾਈ ਹੈ, ਆਓ ਅੱਗੇ ਸੁਣੀਏ। ਸ੍ਰਿਸ਼ਟ ਸਬਾਈ ਦੈ ਸਲਾਹ, ਜਿਹੜੀ ਸਾਨੂੰ ਸਾਰੀ ਸ੍ਰਿਸ਼ਟੀ ਨੂੰ ਸਲਾਹ ਦਿੱਤੀ ਗਈ ਹੈ, ਔਰ ਬੜੇ ਧਿਆਨ ਨਾਲ ਸਰਵਣ ਕਰਨਾ ਆਪਨੇ। ਸ੍ਰਿਸ਼ਟ ਸਬਾਈ ਦੈ ਸਲਾਹ, ਪੁਰਖ ਅਕਾਲ ਇਸ਼ਟ ਮਨਾਈ ਆ। ਆਹ ਵਾ ਸਾਡੇ ਲਈ ਇਹ ਗੁਰਮਤਿ ਵੀ ਆ, ਇਹ ਸਲਾਹ ਵੀ ਆ, ਇਹ ਉਹਦਾ ਹੁਕਮ ਵੀ ਆ, ਇਹ ਉਹਦਾ ਆਦੇਸ਼ ਵੀ ਆ। ਸ੍ਰਿਸ਼ਟ ਸਬਾਈ ਦੈ ਸਲਾਹ, ਪੁਰਖ ਅਕਾਲ ਇਸ਼ਟ ਵਿਖਾਈਆ, ਗੁਰੂ ਸ਼ਬਦ ਦੈ ਪਨਾਹ, ਪੰਜ ਤੱਤ ਨਾ ਕੋਏ ਵਡਿਆਈ ਆ। ਪੰਜ ਤੱਤ ਨੂੰ ਵਡਿਆਈ ਉਦਾਂ ਨਹੀਂ ਮਿਲਦੀ, ਵਡਿਆਈ ਉਦੋਂ ਹੀ ਮਿਲਦੀ ਆ ਜਦੋਂ ਅਕਾਲ ਪੁਰਖ ਉਸ ਸਰੀਰ ਦੇ ਵਿੱਚ ਪ੍ਰਗਟ ਹੋ ਜਾਂਦਾ। ਹਿੰਦੂ ਮੁਸਲਮ ਸਿੱਖ ਈਸਾਈ ਏਕਾ ਕਲਮਾ ਦੈ ਪੜ੍ਹਾ, ਏਕਾ ਨਾਉ ਕਰੇ ਰੁਸ਼ਨਾਈਆ। ਕਿਉਂਕਿ ਹਿੰਦੂ ਮੁਸਲਮ ਸਿੱਖ ਈਸਾਈ ਸਾਰਿਆਂ ਨੂੰ ਕਲਮਾ ਕਿਹੜਾ ਪੜ੍ਹਾ ਦਿੱਤਾ ਗਿਆ? ਇੱਕੋ ਹੀ। ਇੱਕੋ ਕਿਹੜਾ ਵਾ? ਆਤਮ ਤੇ ਪਰਮਾਤਮ। ਆਤਮ ਤੇ ਪਰਮਾਤਮ ਕੀ ਹੈ? ਸੋਹੰ। ਕਲਮਾ ਇਹੋ ਹੀ ਆ, ਐ ਪਰਮਾਤਮਾ ਤੂੰ ਮੇਰਾ ਮੈਂ ਤੇਰਾ। ਖੜਕ ਖੰਡਾ ਵਿੱਚ ਬ੍ਰਹਮੰਡਾਂ ਦੇ ਚਮਕਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀ। ਇਹ ਕਿਹਦਾ ਖੇਲ ਆ? ਉਸ ਬੇਪਰਵਾਹ ਦਾ ਪਰਮਾਤਮਾ। ਅੱਗੇ ਸੱਚੇ ਪਾਤਸ਼ਾਹ ਨੇ ਕੀ ਲਿਖਾਇਆ? ਸ੍ਰਿਸ਼ਟ ਸਬਾਈ ਮਾਰਗ ਦੈ ਵਿਖਾਲ। ਕਿਹੜਾ ਮਾਰਗ ਸਾਨੂੰ ਵਿਖਾਤਾ? ਆਓ ਸਰਵਣ ਕਰੋ। ਸ੍ਰਿਸ਼ਟ ਸਬਾਈ ਮਾਰਗ ਦੈ ਵਿਖਾਲ, ਵਰਨ ਬਰਨ ਰਹਿਣ ਨਾ ਪਾਈਐ। ਇਹ ਮਾਰਗ ਸੱਚੇ ਪਾਤਸ਼ਾਹ ਨੇ ਸਾਨੂੰ ਦਿਖਾਤਾ ਕਿ ਅੱਗੇ ਵਰਨ ਬਰਨ ਕੋਈ ਨਹੀਂ ਰਹਿਣਾ। ਕਿਉਂ? ਕਿਉਂਕਿ ਮਾਨਵ ਸਾਰੇ ਇੱਕੋ ਹੀ ਆ। ਵਰਨ ਬਰਨ ਜਿਹੜੇ ਬਣਾਏ ਹੋਏ ਆ ਉਹ ਸਾਡੇ ਸੰਸਾਰਿਕ ਨੇ। ਸ੍ਰਿਸ਼ਟ ਸਬਾਈ ਮਾਰਗ ਦੈ ਵਿਖਾਲ, ਵਰਨ ਬਰਨ ਰਹਿਣ ਨਾ ਪਾਈਆ, ਇੱਕੋ ਹੀ ਪੂਜਾ ਰਹੇ ਅਕਾਲ, ਦੂਜਾ ਇਸ਼ਟ ਨਾ ਕੋਈ ਮਨਾਈਆ। ਲਾਸਟ ਕੀ ਸੱਚੇ ਪਾਤਸ਼ਾਹ ਨੇ ਫਿਰ ਇਹੀ ਕਹਿਤਾ ਕਿ ਪੂਜਾ ਕਿਹਦੀ ਰਹਿਣੀ ਆ? ਸਿਰਫ ਇੱਕੋ ਹੀ ਅਕਾਲ ਪੁਰਖ ਦੀ, ਇਸ ਤੋਂ ਇਲਾਵਾ ਹੋਰ ਕੋਈ ਇਸ਼ਟ ਨਹੀਂ ਹੈ। ਇੱਕੋ ਪੂਜਾ ਰਹੇ ਅਕਾਲ, ਦੂਜਾ ਇਸ਼ਟ ਨਾ ਕੋਈ ਮਨਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਨਿਹਕਲੰਕ ਨਰੈਣ ਨਾਰ, ਕਲਯੁਗ ਤੇਰੀ ਅੰਤਮ ਵਰ, ਬਣ ਪਾਂਧੀ ਪੰਧ ਮੁਕਾਈਆ। ਸੋ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਮਾਰਗ ਦਿੱਤਾ ਹੈ ਉਹ ਬਹੁਤ ਉੱਚਾ ਤੇ ਸੁੱਚਾ ਹੈ।
ਕਿਸੇ ਵੀ ਸਾਨੂੰ ਵਹਿਮ ਭਰਮਾਂ ਦੇ ਵਿੱਚ ਨਹੀਂ ਪਾਇਆ। ਸਾਫ਼ ਤੇ ਸਪਸ਼ਟ ਸਾਨੂੰ ਬਾਣੀ ਦੇ ਵਿੱਚ ਸਭ ਕੁਝ ਦਿਖਾ ਦਿੱਤਾ ਗਿਆ ਹੈ। ਅੰਤ ਸਾਨੂੰ ਜਾਪ ਜਿਹੜਾ ਹੈ ਉਹ ਸੋਹੰਗ ਦਾ ਦੇ ਦਿੱਤਾ ਹੈ। ਹਰ ਬਾਣੀ ਦੇ ਵਿੱਚ ਗ੍ਰੰਥ ਨੰਬਰ ਉੱਨੀ ਦੇ ਵਿੱਚ ਵੀ ਸੱਚੇ ਪਾਤਸ਼ਾਹ ਨੇ ਇਹੀ ਲਿਖਾਇਆ, ਜਿਨ੍ਹਾਂ ਸੋਹੰਗ ਗਾ ਲਈ ਤੁਕ, ਉਹ ਤੁਰਤ ਤੁਰਤ ਆਪਣੇ ਵਿੱਚ ਸਮਾਈ ਆ। ਸੋ ਪਰਮਾਤਮਾ ਨੇ ਕਿੱਡੀ ਵੱਡੀ ਸਾਨੂੰ ਜਿਹੜੀ ਆ ਗੁਰਮਤਿ ਦੇ ਦਿੱਤੀ ਗਈ ਕਿ ਜਿਨ੍ਹਾਂ ਨੇ ਸੋਹੰਗ ਦੀ ਤੁਕ ਗਾ ਲਈ ਆ, ਉਹਨਾਂ ਨੂੰ ਮੈਂ ਆਪਣੇ ਵਿੱਚ ਹੀ ਮਿਲਾ ਦਿੰਦਾ। ਜੋ ਪ੍ਰੇਮ ਨਾਲ ਗਿਆ ਝੁਕ, ਅਣਥੱਕ ਹੋ ਕੇ ਪੈਂਡਾ ਦਿੱਤਾ ਮੁਕਾਈ ਆ। ਐ ਸਤਿਗੁਰ ਨੂੰ ਚਾਹੀਦਾ ਸਿਰਫ ਚਰਨਾਂ ਦਾ ਪਿਆਰ, ਚਰਨਾਂ ਦਾ ਪ੍ਰੇਮ। ਜੋ ਪ੍ਰੇਮ ਦੇ ਨਾਲ ਪਰਮਾਤਮਾ ਦੇ ਅੱਗੇ ਝੁਕ ਗਿਆ ਵਾ, ਉਹਨੂੰ ਉਹਨੇ ਉਹਦੇ ਸਾਰੇ ਹੀ ਗੁਨਾਹ ਮਾਫ ਕਰਕੇ ਆਪਣੀ ਗੋਦੀ ਦੇ ਵਿੱਚ ਚੁੱਕ ਲੈਣਾ। ਜੋ ਲੋਕ ਲੱਜਿਆ ਵਿੱਚ ਗਏ ਰੁਕ, ਲੱਖ ਚੁਰਾਸੀ ਵਿੱਚ ਦਿਆਂ ਪਵਾਈ। ਜੋ ਲੋਕ ਲੱਜਿਆ ਦੇ ਵਿੱਚ ਸ਼ਰਮ ਕਰਕੇ ਰੁਕ ਗਏ ਔਰ ਪਰਮਾਤਮਾ ਦੇ ਅੱਗੇ ਨਹੀਂ ਝੁਕੇ, ਸੋਹੰਗ ਦੀ ਤੁਕ ਨਹੀਂ ਗਾਈ, ਸੋ ਉਹ ਲੱਖ ਚੁਰਾਸੀ ਦੇ ਵਿੱਚ ਪਵਾ ਦੇਣਾ। ਇਹ ਸਾਰੀ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਬਾਣੀ ਰਾਹੀਂ ਸੰਦੇਸ਼ ਦਿੱਤਾ ਹੈ ਔਰ ਇਹੀ ਗੁਰਮਤਿ ਦਿੱਤੀ ਹੈ। ਔਰ ਹਰ ਸੰਗਤ ਜੀਓ, ਮੈਂ ਇੱਥੇ ਹੀ ਸੱਚੇ ਪਾਤਸ਼ਾਹ ਜੀ ਦਾ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।